ਜਿਹੜੇ ਇੱਕ ਸਟੂਡੈਂਟ ਲਈ it will be a pathway to America. Otherwise ਅਸੀਂ ਜਿਹੜੇ MBBS colleges ਸੁਣਦੇ ਸੀਗੇ, ਕੁਆਲੀਫਾਈ ਨਹੀਂ ਹੁੰਦੇ ਸੀ ਸਟੂਡੈਂਟ, ਯੂਕਰੇਨ ਸਾਈਡ, ਬੰਗਲਾਦੇਸ਼, ਚਾਈਨਾ, ਕਿਰਗਿਸਤਾਨ, ਉਜ਼ਬੇਕਿਸਤਾਨ, ਉਧਰ ਜਾਂਦੇ ਸੀਗੇ। ਹੁਣ ਅਮਰੀਕਾ ਵੱਲ ਜਿਹੜਾ ਸੀਗਾ, ਇਹੋ ਜਿਹੇ ਕੈਂਪਸ ਕਿਸੇ ਨੇ ਸੁਣੇ ਨਹੀਂ ਸੀਗੇ। ਇਹ ਕੈਂਪਸ ਵੱਡਾ ਬੈਨੀਫਿਟ ਸਭ ਤੋਂ ਇਹੀ ਹੈ ਕਿ ਬੱਚਾ 3 ਸਾਲ ਲਈ ਸੇਂਟ ਵਿੰਸੈਂਟ ਐਂਡ ਗ੍ਰੈਨੇਡਾਈਨਸ, ਨਾਰਥ ਅਮਰੀਕਾ ਦੇ ਵਿੱਚ ਇਹ ਕੈਂਪਸ ਦੇ ਵਿੱਚ ਸਟੱਡੀ ਕਰੂਗਾ MBBS course. ਉਹ ਤੋਂ ਬਾਅਦ 2 ਸਾਲ ਦੀ ਬੱਚਾ ਕਲੀਨਿਕਲ ਰੋਟੇਸ਼ਨ ਲਈ US, UK, Australia ਜਾਂ any other country in the world ਉਹ ਕਲੀਨਿਕਲ ਟ੍ਰੇਨਿੰਗ ਲਈ ਜਾਊਗਾ। ਤਾਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਜਦੋਂ ਵੀ ਬੱਚਾ ਇੱਕ ਮੈਡੀਸਿਨ ਦਾ ਪ੍ਰੋਗਰਾਮ ਕਰਦਾ ਵਾ, MBBS ਕਰਦਾ ਹੈ, ਉਹਨੂੰ clinical training is very very important. ਉਹਤੇ ਕੰਪਰੋਮਾਈਜ਼ ਨਹੀਂ ਹੋ ਸਕਦਾ। ਹੈਂਡਸ ਔਨ ਟ੍ਰੇਨਿੰਗ ਇੰਪੋਰਟੈਂਟ ਹੈ, ਕੁਆਲੀਫਾਈਡ ਡਾਕਟਰਸ ਤੋਂ ਟ੍ਰੇਨਿੰਗ ਇੰਪੋਰਟੈਂਟ ਹੈ ਔਰ ਪੇਸ਼ੈਂਟਸ ਉੱਥੇ ਬਹੁਤ ਵੱਡਾ ਫੁੱਟਫਾਲ ਹੋਵੇ ਹਸਪੀਟਲ ਦੇ ਵਿੱਚ, ਉੱਥੇ ਸਟੂਡੈਂਟ ਬਹੁਤ ਤਰ੍ਹਾਂ ਦੇ ਆਪਣਾ ਟ੍ਰੇਨਿੰਗਸ ਕਰ ਸਕਦਾ ਹੈ ਇਨ ਡਿਫਰੈਂਟ ਡੋਮੇਨਸ ਔਰ ਓਨਾ ਹੀ ਉਹ ਐਕਸਪਰਟ ਹੋਊਗਾ ਆਪਣੀ ਫੀਲਡ ਦਾ, ਕਿ ਜਦੋਂ ਮੈਡੀਕਲ ਐਜੂਕੇਸ਼ਨ ਆ ਗਈ, ਉੱਥੇ ਹਿਊਮਨ ਲਾਈਫ ਆ ਗਈ, ਤੁਸੀਂ ਉੱਥੇ ਕੰਪਰੋਮਾਈਜ਼ ਨਹੀਂ ਕਰ ਸਕਦੇ ਕਿਸੇ ਵੀ ਚੀਜ਼ ਤੇ। ਤਾਂ 3 ਸਾਲ ਬੱਚਾ ਬੇਸਿਕ ਸਾਇੰਸਿਸ ਦੇ ਪ੍ਰੋਗਰਾਮ ਪੜ੍ਹੂਗਾ ਉੱਥੇ ਸਾਡੇ DBU Americas, North America, Saint Vincent campus. 2 ਸਾਲ ਲਈ ਸਟੂਡੈਂਟ ਆਪਣੇ ਇੱਕ ਲਾਇਸੈਂਸ ਦਾ ਐਗਜ਼ਾਮ ਕਲੀਅਰ ਕਰਕੇ US ਜਾਊਗਾ, 2 ਸਾਲ ਸਟੱਡੀ ਕਰੂਗਾ ਉੱਥੇ। ਉਸ ਤੋਂ ਬਾਅਦ ਉਹ ਇੰਡੀਆ ਵਾਪਸ ਵੀ ਆ ਸਕਦਾ ਹੈ MBBS degree ਲੈ ਕੇ, ਉੱਥੇ ਵੀ ਸਟੇ ਕਰ ਸਕਦਾ ਹੈ। ਉੱਥੇ ਫਿਰ ਇੱਕ ਹੋਰ ਲਾਇਸੈਂਸ ਐਗਜ਼ਾਮ ਕਲੀਅਰ ਕਰਕੇ ਉਹ ਰੈਜ਼ੀਡੈਂਸੀ ਪ੍ਰੋਗਰਾਮ, ਜਿਹਨੂੰ ਆਪਾਂ ਇੰਡੀਆ ਦੇ ਵਿੱਚ MS ਜਾਂ MD ਕਹਿੰਦੇ ਆ ਪ੍ਰੋਗਰਾਮ, ਉਹ ਉੱਥੇ ਹੀ ਕਰ ਸਕਦਾ ਹੈ ਬੱਚਾ। ਉਹਨੂੰ ਤਕਰੀਬਨ $6000 ਤੋਂ ਲੈ ਕੇ $8000 ਤੱਕ ਸਟੂਡੈਂਟ ਨੂੰ ਉੱਥੇ ਆਨਰੇਰੀਅਮ ਉੱਥੇ ਮਿਲੂਗਾ। ਤਾਂ ਸਾਡਾ ਇੱਕ ਇਹੋ ਜਿਹਾ ਵੈਂਚਰ ਖੋਲ੍ਹਣ ਦਾ ਮੇਨ ਮਕਸਦ ਇਹ ਸੀ ਕਿ ਸਟੂਡੈਂਟ ਅਮਰੀਕਾ ਦੇ ਵਿੱਚ ਖੋਲ੍ਹਣ ਦਾ ਪਰਪਸ ਸਭ ਤੋਂ ਵੱਡਾ ਕੁਆਲੀਫਾਈਡ ਡਾਕਟਰਸ ਤੋਂ ਪੜ੍ਹਿਆ ਜਾਵੇ ਸਟੂਡੈਂਟ ਤੋਂ, because America ਬਹੁਤ ਨੇੜੇ, hardly 3 hours flight from Saint Vincent. ਤਾਂ ਸਾਡੇ ਕੋਲੇ ਬਹੁਤ ਹੀ ਵਰਲਡ ਕਲਾਸ ਰਿਨਾਊਂਡ ਫੈਕਲਟੀ ਹੈ ਜਿਹੜੀ ਆਲਰੇਡੀ ਮੈਡੀਕਲ ਕਾਲਜਸ ਤੇ ਯੂਨੀਵਰਸਿਟੀ 'ਚ ਪੜ੍ਹਾ ਰਹੀ ਹੈ, ਉਹਨਾਂ ਤੋਂ ਬੱਚੇ ਨੂੰ ਐਕਸਪੋਜ਼ਰ ਹੋਊਗਾ ਔਰ ਹਸਪੀਟਲ ਉੱਥੇ ਸਟੂਡੈਂਟ ਨੂੰ ਕਲੀਨਿਕਲ ਟ੍ਰੇਨਿੰਗ ਹੋਊਗੀ। ਔਰ the best part is labs. ਜਿਹੜੇ ਉੱਥੇ ਲੈਬਸ ਹੈ, ਉਹਦੇ ਵਿੱਚ ਬੱਚਾ ਕਲੀਨਿਕਲ ਟ੍ਰੇਨਿੰਗ ਉੱਥੇ ਵੀ ਕਰੂਗਾ, ਪ੍ਰੈਕਟਿਸ ਕਰੂਗਾ, ਸਾਇੰਸ ਲੈਬਸ ਦੇ ਵਿੱਚ ਕੰਮ ਕਰੂਗਾ ਔਰ ਜਿਹੜੀ ਟੈਕਨੋਲੋਜੀ ਲਰਨ ਕਰੂਗਾ ਸਟੂਡੈਂਟ, ਖਾਸ ਕਰ ਇਹੋ ਜਿਹੀ ਕੰਟਰੀਜ਼ ਦੇ ਵਿੱਚ, ਉਹ ਆਰਟੀਫੀਸ਼ੀਅਲ ਇੰਟੈਲੀਜੈਂਸ ਬੇਸਡ ਐਜੂਕੇਸ਼ਨ ਹੋਊਗੀ ਵਿਦ ਐਮਰਜਿੰਗ ਟੈਕਨੋਲੋਜੀਜ਼, ਜਿਹਨੂੰ ਅਸੀਂ ਇੰਡਸਟਰੀ 5.0 ਰੈਵੋਲੂਸ਼ਨ ਕਹਿੰਦੇ ਹਾਂ।
ਤੇ ਇੱਕ ਸਟੂਡੈਂਟ ਜਦੋਂ ਵੀ ਕੋਈ ਐਜੂਕੇਸ਼ਨ ਕਰਨ ਜਾ ਰਿਹਾ ਹੈ, ਉਹਦੀ ਓਰੀਐਂਟੇਸ਼ਨ, ਉਹਦੀ ਇੰਡਕਸ਼ਨ ਬਹੁਤ ਇੰਪੋਰਟੈਂਟ ਹੈ, ਐਂਡ ਪੋਸਟ ਇੰਡਕਸ਼ਨ ਉਹਦੀ ਕੰਪੀਟੈਂਸੀ, ਉਹਦੀ ਐਕਸਪਰਟੀਜ਼ ਉਹਦੇ ਆਪਣੇ ਡੋਮੇਨ ਦੇ ਵਿੱਚ। ਤੋਂ 3 ਸਾਲ ਦਾ ਜੋ ਬੇਸਿਕ ਸਾਇੰਸਿਸ ਕੋਰਸ ਕੀਤਾ ਸਟੂਡੈਂਟ ਨੇ, ਉਹ ਤੋਂ ਬਾਅਦ ਸਟੂਡੈਂਟ ਦੀ ਕੋਰ ਜਿਹੜੇ ਇਲੈਕਟਿਵਸ ਹੈ, ਉਹਦੇ ਵਿੱਚ ਵੀ ਸਟੂਡੈਂਟ ਨੂੰ ਪੜ੍ਹਨਾ ਪਊਗਾ। ਇੰਟਰਨਲ ਮੈਡੀਸਨ ਤੇ ਬੱਚਾ ਪੜ੍ਹੂਗਾ, ਉਹ ਤੋਂ ਬਾਅਦ ਫੈਮਿਲੀ ਮੈਡੀਸਨ ਆ ਗਿਆ, ਆਬਸਟੈਟ੍ਰਿਕਸ ਆ ਗਿਆ, then gynaecology ਆ ਗਿਆ, ਸਰਜਰੀ ਆ ਗਿਆ, ਸਾਈਕੈਟਰੀ ਆ ਗਿਆ। ਤਾਂ ਸਟੂਡੈਂਟ ਕੋਲੇ ਬਹੁਤ ਤਰ੍ਹਾਂ ਦੀ, ਪੀਡੀਆਟ੍ਰਿਕਸ ਆ ਗਿਆ, ਤਾਂ ਬਹੁਤ ਤਰ੍ਹਾਂ ਦੇ ਆਪਸ਼ਨਸ ਹੈ ਆਪਣੇ ਕੋਰ ਇਲੈਕਟਿਵ ਪੜ੍ਹ ਕੇ ਲਰਨ ਕਰਨ ਲਈ ਹਰ ਤਰ੍ਹਾਂ ਦੀ ਫੀਲਡ ਨੂੰ। ਇਹ ਤੋਂ ਬਾਅਦ ਉਹਦੇ ਉੱਪਰ ਇਲੈਕਟਿਵਸ ਆ ਜਾਂਦੇ ਆ ਬੱਚੇ ਦੇ, ਉਹ ਕਿਹੜੀ ਫੀਲਡ ਦੇ ਵਿੱਚ ਹੋਰ ਸਪੈਸ਼ਲਾਈਜੇਸ਼ਨ ਕਰਦਾ ਵਾ, ਚਾਹੇ ਕਾਰਡੀਓਲੋਜੀ ਚ ਕਰੇ, ਯੂਰੋਲੋਜੀ ਚ ਕਰੇ, ਕ੍ਰਿਟੀਕਲ ਕੇਅਰ ਦੇ ਵਿੱਚ ਜਾਣਾ ਚਾਹੁੰਦਾ ਬੱਚਾ, ਐਨਸਥੀਸੀਆ ਦੇ ਵਿੱਚ ਜਾ ਰਿਹਾ, ਤਾਂ ਹਰ ਤਰ੍ਹਾਂ ਦੇ ਆਪਸ਼ਨ ਲੈ ਕੇ ਚੱਲਦਾ ਵਾ। ਤਾਂ ਜਿਹੜਾ ਕਰਿਕੂਲਮ ਹੈ, ਬਹੁਤ ਰੋਬਸਟ ਹੈ, ਤਾਂ ਕਿ ਸਟੂਡੈਂਟ ਉੱਥੋਂ ਜਿਹੜਾ ਲਰਨ ਕਰੂਗਾ, ਉਹ ਪੂਰੇ ਵਰਲਡ ਦੇ ਵਿੱਚ ਕਿਤੇ ਵੀ ਜੇ ਡਾਕਟਰ ਬਣ ਕੇ ਜਾ ਰਿਹਾ ਵਾ, ਉੱਥੇ ਹੈਂਡਸ ਔਨ ਪ੍ਰੈਕਟੀਕਲ ਟ੍ਰੇਨਿੰਗ ਉਹਦੀ ਇੰਨੀ ਅੱਛੀ ਹੋਈ ਹੋਊਗੀ, ਇੰਨੀ ਕੰਪੀਟੈਂਸ ਹੋ ਬੱਚੇ ਨੂੰ, ਇੰਨੀ ਮਹਾਰਤ ਹੋਊਗੀ ਕਿ ਉੱਥੇ ਉਹ ਕੰਮ ਕਰ ਸਕਦਾ ਹੈ ਬਹੁਤ ਵਧੀਆ ਤਰੀਕੇ ਨਾਲ ਔਰ ਇੱਕ ਵਰਲਡ ਕਲਾਸ, ਜਿਹਨੂੰ ਕਹਿੰਦੇ ਆ ਕਿ ਮੈਡੀਕਲ ਸਾਇੰਸਿਸ ਦਾ ਡਾਕਟਰ ਬਣ ਕੇ ਨਿਕਲੂਗਾ। ਇਹੀ ਸਾਡਾ ਮੇਨ, ਜਿਹਨੂੰ ਕਹਿੰਦੇ ਆ ਕਿ ਵਿਜ਼ਨ ਲੈ ਕੇ ਚੱਲ ਰਹੇ ਹਾਂ ਅਸੀਂ। We have our own bakery also in the university. And for catering medical student, we have got world class hospital in the university campus. Programs in humanities, social sciences, in education, special education. So more than 200 courses are there in the university. The university is adding new feather to the cap. Recently, we have been accredited as NAAC A+ University. We have among the top 5% universities in India.
ਇਹ ਗੱਲ ਭਲੀ ਭਾਂਤ ਸਾਰੇ ਅਸੀਂ ਜਾਣਦੇ ਹਾਂ ਕਿ ਦੁਨੀਆ ਦੇ ਵਿੱਚ ਜਿੰਨੇ ਵੀ ਇਨਸਾਨ ਇਸ ਸਮਾਜ ਦੇ ਵਿੱਚ ਰਹਿੰਦੇ ਨੇ, ਵਾਹਿਗੁਰੂ ਨੇ, ਅਕਾਲ ਪੁਰਖ ਨੇ ਸਾਨੂੰ ਵੱਖ-ਵੱਖ ਪੇਸ਼ੇ ਵੰਡ ਕੇ ਸਾਨੂੰ ਰੋਜ਼ੀ ਰੋਟੀ ਦੇ ਸਾਧਨ ਪ੍ਰਦਾਨ ਕੀਤੇ ਨੇ। ਚਾਹੇ ਉਹ ਕੋਈ ਐਜੂਕੇਸ਼ਨ ਦਾ ਮਹਿਕਮਾ ਹੈ, ਚਾਹੇ ਉਹ ਕੋਈ ਪੁਲਿਸ ਦਾ ਮਹਿਕਮਾ ਹੈ ਜਾਂ ਕਿਸੇ ਹੋਰ ਮਹਿਕਮੇ ਦੇ ਲੋਕ ਨੇ, ਵਾਹਿਗੁਰੂ ਨੇ ਉਹਨਾਂ ਨੂੰ ਆਪਣੀ ਆਪਣੀ ਥਾਂ ਤੇ ਬਹੁਤ ਵਧੀਆ ਤਰੀਕੇ ਨਾਲ ਜੀਵਨ ਪ੍ਰਦਾਨ ਕੀਤਾ ਹੈ। ਇਹ ਸਾਰੇ ਮਹਿਕਮੇ ਆਪੋ ਆਪਣੇ ਥਾਂ ਤੇ ਠੀਕ ਨੇ, ਪਰ ਇਸ ਤੋਂ ਵੀ ਵੱਧ ਕੇ ਹਰ ਪੇਰੈਂਟਸ, ਹਰ ਮਾਂ-ਬਾਪ ਚਾਹੁੰਦਾ ਹੈ ਕਿ ਮੇਰਾ ਬੱਚਾ IAS ਅਫਸਰ ਬਣੇ, IPS ਅਫਸਰ ਬਣੇ ਜਾਂ ਡਾਕਟਰ ਬਣੇ। ਇਹ ਹਰ ਮਾਂ-ਬਾਪ ਦੀ ਇੱਛਾ ਹੈ।
ਪਰ ਵਾਹਿਗੁਰੂ ਅਕਾਲ ਪੁਰਖ ਜਿਸ ਤੇ ਨਜ਼ਰ ਕਰਦਾ ਹੈ, ਉਸ ਨੂੰ ਹੀ ਇਹ ਰੁਤਬੇ ਪ੍ਰਦਾਨ ਹੁੰਦੇ ਨੇ। ਮੈਂ ਸਮਝਦਾ ਹਾਂ ਅਸੀਂ ਪਟਿਆਲਾ ਦੇ ਲੋਕ ਬਹੁਤ ਭਾਗਾਂ ਵਾਲੇ ਹਾਂ ਕਿ ਜੋ ਸਾਨੂੰ ਅੱਜ ਦੇਸ਼ ਭਗਤ ਯੂਨੀਵਰਸਿਟੀ ਅਮਰੀਕਾਜ਼ ਦੇ ਪ੍ਰੈਜ਼ੀਡੈਂਟ ਸਾਹਿਬ ਨੇ, ਵਾਈਸ ਪ੍ਰੈਜ਼ੀਡੈਂਟ ਸਾਹਿਬ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਐਕਸਪਲੇਨ ਕਰਕੇ ਦੱਸਿਆ ਹੈ ਕਿ ਕਿਸ ਤਰ੍ਹਾਂ ਅਸੀਂ ਆਪਣੇ ਲੋਕਾਂ ਲਈ ਇਸ ਯੂਨੀਵਰਸਿਟੀ ਹੈ ਜਿਹੜੀ ਉਹ ਵਰਦਾਨ ਸਾਬਤ ਹੋ ਰਹੀ ਹੈ ਕਿ ਜਿਨ੍ਹਾਂ ਬੱਚਿਆਂ ਨੂੰ ਨੀਟ ਦਾ ਟੈਸਟ ਕਲੀਅਰ ਹੈ, 60% ਤੋਂ ਅਬਵ ਮਾਰਕਸ ਨੇ, ਕਿਸੇ ਕਾਰਨ ਕਰਕੇ ਜੇਕਰ ਉਸ ਦਾ ਇਸ ਪੰਜਾਬ ਦੇ ਵਿੱਚ ਜਾਂ ਕਿਸੇ ਹੋਰ ਮੈਡੀਕਲ ਇੰਸਟੀਟਿਊਸ਼ਨ ਦੇ ਵਿੱਚ, ਕਾਲਜ ਦੇ ਵਿੱਚ ਐਡਮਿਸ਼ਨ ਨਹੀਂ ਵੀ ਹੁੰਦਾ, ਤਾਂ ਇਹ ਯੂਨੀਵਰਸਿਟੀ ਉਹਨਾਂ ਸਟੂਡੈਂਟਸ ਨੂੰ ਵੀ, ਉਹਨਾਂ ਪੇਰੈਂਟਸ ਨੂੰ ਵੀ ਬੜਾ ਮਾਣ ਪ੍ਰਦਾਨ ਕਰਦੀ ਹੈ ਕਿ ਉਹਨਾਂ ਦੀ ਜਿਹੜੀ ਇੱਛਾ ਹੈ ਕਿ ਸਾਡਾ ਬੱਚਾ ਡਾਕਟਰ ਬਣੇ ਜਾਂ ਬੱਚਿਆਂ ਦੀ ਇੱਛਾ ਹੁੰਦੀ ਹੈ ਕਿ ਅਸੀਂ ਡਾਕਟਰ ਬਣੀਏ, ਤਾਂ ਇਸ ਯੂਨੀਵਰਸਿਟੀ ਨੇ ਆਪਣਾ ਕੰਟੀਨੈਂਟ ਜਿਹੜੀ ਹੈ ਨਾਰਥ ਅਮਰੀਕਾ ਕਾਉਂਟੀ ਦੇ ਵਿੱਚ ਆਪਣੀ ਇੱਕ ਦੇਸ਼ ਭਗਤ ਯੂਨੀਵਰਸਿਟੀ ਅਮਰੀਕਾਜ਼ ਖੋਲ੍ਹ ਕੇ ਸਾਡੇ ਲਈ ਬਹੁਤ ਹੀ ਵੱਡਾ ਉਪਰਾਲਾ ਕੀਤਾ ਹੈ। ਸਾਡੇ ਲਈ ਬਹੁਤ ਹੀ ਵੱਡੀ ਮਾਣ ਵਾਲੀ ਗੱਲ ਹੈ। ਸਭ ਤੋਂ ਵੱਡੀ ਗੱਲ ਹੈ ਕਿ ਇਹ ਕਿਸ ਕੰਟਰੀ ਵਿੱਚ ਹੈ, ਕਿਸ ਕਾਉਂਟੀ ਵਿੱਚ ਹੈ ਅਤੇ ਦੇਸ਼ ਦੀ ਇਹ ਯੂਨੀਵਰਸਿਟੀ ਰੈਕੋਗਨਾਈਜ਼ਡ ਹੈ। ਵਰਲਡ ਦੇ ਵਿੱਚ ਵਰਲਡ ਡਾਇਰੈਕਟਰੀ ਜਿਹੜਾ ਸਕੂਲ ਆਫ ਮੈਡੀਸਨ ਹੈ, ਮੈਡੀਕਲ ਸਕੂਲ ਨੇ, ਉਸ ਦੇ ਵਿੱਚ ਵੀ ਇਹ ਆਲਰੇਡੀ ਰਜਿਸਟਰਡ ਹੈ। ਤੁਸੀਂ ਜਦੋਂ ਨੈਟ ਤੇ ਸਰਚ ਕਰੋਗੇ ਤਾਂ ਤੁਹਾਨੂੰ ਦੇਸ਼ ਭਗਤ ਯੂਨੀਵਰਸਿਟੀ ਅਮਰੀਕਾਜ਼ ਨੂੰ ਖੋਲ੍ਹਣ ਤੋਂ ਅੱਗੇ ਡਿਟੇਲ ਦੇ ਵਿੱਚ ਤੁਹਾਡੇ ਸਾਹਮਣੇ ਪ੍ਰੋਸਪੈਕਟ ਦੇ ਜੋ ਬਰੋਸ਼ਰਸ ਦਿੱਤੇ ਹੋਏ ਨੇ, ਇਹਦੇ ਵਿੱਚ ਡਿਟੇਲ ਦਿੱਤੀ ਹੋਈ ਹੈ। ਸੋ ਅਸੀਂ ਅੱਜ ਦੇ ਇਸ ਫੰਕਸ਼ਨ ਦੇ ਵਿੱਚ ਮੈਂ ਸਾਰੇ ਬੈਠੇ ਆਡੀਅੰਸ ਨੂੰ, ਜਿਹੜੇ ਪ੍ਰੈਸ ਰਿਪੋਰਟਰ ਸਾਹਿਬਾਨ ਨੇ, ਇਲੈਕਟ੍ਰੋਨਿਕ ਮੀਡੀਆ ਤੋਂ ਆਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਇੱਥੇ ਆ ਕੇ ਇੱਕ ਮਾਣ ਵਧਾਇਆ ਅਤੇ ਅਸੀਂ ਆਸ ਕਰਦੇ ਹਾਂ ਕਿ ਇਸ ਇਲੈਕਟ੍ਰੋਨਿਕ ਮੀਡੀਆ ਤੇ ਪ੍ਰੈਸ ਰਾਹੀਂ ਸਾਡੇ ਪਟਿਆਲੇ ਦੇ ਹੀ ਨਹੀਂ, ਪੰਜਾਬ ਦੇ ਹੀ ਨਹੀਂ, ਬਲਕਿ ਪੂਰੇ ਹਿੰਦੁਸਤਾਨ ਜਾਂ ਦੁਨੀਆ ਤੱਕ ਇਸ ਯੂਨੀਵਰਸਿਟੀ ਦਾ ਮੈਸੇਜ ਜਾਵੇਗਾ, ਤਾਂ ਕਿ ਜਿਹੜੇ ਲੋਕਾਂ ਦੀ ਪ੍ਰਬਲ ਇੱਛਾ ਹੈ ਕਿ ਸਾਡੇ ਬੱਚੇ ਡਾਕਟਰ ਬਣਨ, ਸਾਡੇ ਬੱਚੇ ਕਿਸੇ ਵੀ ਕੀਮਤ ਤੇ ਅਮਰੀਕਾ ਵਿੱਚ ਜਾਣ, ਤੇ ਉਹਨਾਂ ਦੇ ਜਿਹੜੇ ਰਸਤੇ ਨੇ ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਹਰ ਕੰਟਰੀ ਵਿੱਚ ਜਾਣ ਲਈ ਖੁੱਲ੍ਹੇ ਨੇ। ਇਸ ਲਈ ਮੈਂ ਸਮਝਦਾ ਹਾਂ ਕਿ ਦੇਸ਼ ਭਗਤ ਯੂਨੀਵਰਸਿਟੀ ਹੈ ਜਿਹੜੀ ਬਹੁਤ ਹੀ ਵਧਾਈ ਦੀ ਪਾਤਰ ਹੈ।
ਬਹੁਤ ਹੀ ਜੀ ਕਮਾਲ ਦਾ ਦਿਨ ਹੈ ਅੱਜ। We are in Patiala ਔਰ DBU Americas ਅਸੀਂ ਲਾਂਚ ਕਰ ਰਹੇ ਹਾਂ ਆਪਣਾ MBBS college Saint Vincent ਤੇ ਗ੍ਰੇਨਾਡਾਈਨਸ। ਦੇਸ਼ ਭਗਤ ਯੂਨੀਵਰਸਿਟੀ ਪਹਿਲਾਂ ਹੀ ਬਹੁਤ ਸੇਵਾ ਕਰ ਰਹੀ ਹੈ ਆਪਣਾ ਐਜੂਕੇਸ਼ਨ ਦੇ ਖੇਤਰ ਦੇ ਵਿੱਚ।
30 ਸਾਲ ਤੋਂ ਔਰ 200 ਤੋਂ ਉੱਪਰ ਕੋਲ DBU ਸਾਡੇ ਮੰਡੀ ਗੋਬਿੰਦਗੜ੍ਹ ਕੈਂਪਸ ਚੱਲ ਰਹੀ ਹੈ, ਜਿਹੜੀ A+ ਐਕ੍ਰੈਡਿਟਡ ਹੈ। ਅਮਰੀਕਾਸ ਕੈਂਪਸ ਅਸੀਂ ਤਾਂ ਲੈ ਕੇ ਆਏ ਕਿ MBBS ਦੀ ਬਹੁਤ ਡਿਮਾਂਡ ਹੈ ਔਰ ਵੇ ਟੂ ਅਮਰੀਕਾ ਹੈ। ਲੋਕ ਜਿਹੜੇ ਅਮਰੀਕਾ ਜਾਣਾ ਚਾਹੁੰਦੇ ਉਹਨਾਂ ਨੂੰ ਇੱਕ ਵਰਲਡ ਕਲਾਸ ਐਜੂਕੇਸ਼ਨ ਮਿਲੂਗੀ, ਕਲੀਨਿਕਲ ਐਕਸਪੋਜ਼ਰ ਮਿਲੂਗਾ। 3 ਸਾਲ ਉੱਥੇ ਪੜ੍ਹ ਕੇ 2 ਸਾਲ ਲਈ ਉਹ ਕਲੀਨਿਕਲ ਰੋਟੇਸ਼ਨ ਲਈ US, UK, Australia ਕਿਤੇ ਵੀ ਜਾ ਸਕਦੇ ਆ।
ਔਰ ਅਮਰੀਕਾ 'ਚ ਵੀ ਪ੍ਰੈਕਟਿਸ ਉਹ ਆਪਣੀ ਕਰ
ਹਾਂਜੀ, ਕਰ ਸਕਦੇ ਆ। ਔਰ ਉਹ ਤੋਂ ਬਾਅਦ ਉੱਥੇ ਰੈਜ਼ੀਡੈਂਸੀ ਪ੍ਰੋਗਰਾਮ ਵੀ ਹੈ, ਜਿਹਦੇ ਵਿੱਚ ਬੱਚਿਆਂ ਨੂੰ $6000 ਤੋਂ ਲੈ ਕੇ $8000 ਤੱਕ ਸਟਾਈਪੈਂਡ ਵੀ ਮਿਲੂਗਾ। ਤਾਂ ਇਹਦਾ ਬੈਸਟ ਪਾਰਟ ਇਹ ਹੈ ਕਿ ਸਟੂਡੈਂਟ ਜਿਹੜਾ ਵਾ ਇੱਕ ਵਰਲਡ ਕਲਾਸ ਐਕਸਪੋਜ਼ਰ ਲਊਗਾ ਔਰ ਜਿਹੜੀ ਫੈਕਲਟੀ, ਰਿਨਾਊਂਡ ਫੈਕਲਟੀ, ਇਵਨ ਜਿਹੜੇ ਮੈਡੀਕਲ ਕਾਲਜ, ਹਸਪੀਟਲਸ ਦੀ US ਤੇ UK ਦੀ ਫੈਕਲਟੀ ਉੱਥੇ ਸਟੂਡੈਂਟ ਨੂੰ ਪੜ੍ਹਾਊਗੀ ਔਰ ਹੈਂਡਸ ਔਨ ਪ੍ਰੈਕਟੀਕਲ ਟ੍ਰੇਨਿੰਗ ਹੋਊਗੀ ਲੈਬਸ ਦੇ ਵਿੱਚ ਤੇ ਖਾਸ ਕਰਕੇ ਜਿਹੜੇ ਪੇਸ਼ੈਂਟਸ ਦੇ ਉੱਪਰ, ਔਰ ਐਕਸਪਰਟ ਬਣ ਕੇ ਨਿਕਲੂਗਾ ਡਾਕਟਰ। ਅਸੀਂ ਤਾਂ ਕਰਕੇ ਅਸੀਂ ਇਹ ਪ੍ਰੋਗਰਾਮ ਸਟਾਰਟ ਕੀਤਾ ਔਰ ਬਹੁਤ ਹੀ ਅਫੋਰਡੇਬਲ ਫੀਸ ਸਟਰਕਚਰ ਹੈ। ਟੋਟਲ ਮਿਲਾ ਕੇ ਜਿਹੜਾ ਪੂਰਾ ਖਰਚਾ 5 ਸਾਲ ਦਾ 50 ਲੱਖ ਰੁਪਏ ਦੇ ਵਿੱਚ ਬੱਚਾ MBBS ਦੀ ਪੂਰੀ ਪੜ੍ਹਾਈ ਪੜ੍ਹ ਸਕਦਾ ਉੱਥੇ ਜਾ ਕੇ।
What about PR?
ਦੇਖੋ, ਉਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਸਪੈਕਟਸ ਹੁੰਦੇ ਆ। ਜਦੋਂ ਬੱਚਾ ਆਪਣਾ ਪੜ੍ਹਾਈ ਪੂਰੀ ਕਰਦਾ ਵਾ, US ਦੇ ਵਿੱਚ ਜਾਂਦਾ ਵਾ, ਉਹਦੇ ਨਾਲ ਨਾਲ ਕੀ ਹੁੰਦਾ, ਉੱਥੇ ਡਿਫਰੈਂਟ ਪ੍ਰੋਸਪੈਕਟਸ ਖੁੱਲਦੇ ਆ। ਲਾਇਸੈਂਸ ਐਗਜ਼ਾਮ ਕਲੀਅਰ ਕਰਦਾ ਹੈ, ਰੈਜ਼ੀਡੈਂਸੀ ਕਰਦਾ, MD MS programme ਕਰਦਾ ਵਾ, ਨਾਲ ਨਾਲ ਉੱਥੇ ਕਲੀਨਿਕਲ ਟ੍ਰੇਨਿੰਗ ਕਰਦਾ। ਉੱਥੋਂ ਦੇ ਜਿਹੜੇ ਨੋਰਮਸ ਹੈ, not only ਹੁਣ PR ਤੋਂ ਨੈਕਸਟ ਲੈਵਲ ਹੈ। PR ਤੇ ਪੱਕੇ ਹੋਣ ਲਈ ਨਾਰਮਲੀ ਪੰਜਾਬੀ ਤਾਂ ਜਾਂਦੇ ਸੀਗੇ ਕਿ ਅਸੀਂ ਉੱਥੇ ਐਜੂਕੇਸ਼ਨ ਉਸ ਲੈਵਲ ਦੀ ਨਹੀਂ ਲੈਣੀ ਤੇ ਅਸੀਂ ਉੱਥੇ ਰਹਿਣਾ ਚਾਹੁੰਦੇ ਹਾਂ। ਇਹਦੇ ਵਿੱਚ ਪਤਾ ਪੂਰੇ ਵਰਲਡ ਓਵਰ, ਜਿਵੇਂ ਤੁਹਾਨੂੰ US ਤੇ ਪਤਾ ਹੈ ਕਿ ਮੈਡੀਕਲ ਡਾਕਟਰਸ ਦੀ ਬਹੁਤ ਜ਼ਿਆਦਾ ਕਮੀ ਹੈ ਹਰ ਜਗ੍ਹਾ ਦੇ ਉੱਪਰ, ਔਰ ਉਹ ਤਾਂ ਉੱਥੇ ਨਾਲ ਦੀ ਨਾਲ ਹੀ ਉੱਥੇ ਉਹਨਾਂ ਨੂੰ ਸਿਟੀਜ਼ਨਸ਼ਿਪ ਦੇਣ ਨੂੰ ਰੈਡੀ ਹੁੰਦੇ ਆ। ਡਿਫਰੈਂਟ ਟਾਈਪ ਆਫ ਉਹਨਾਂ ਦੇ, ਜਿਹਨੂੰ ਕਹਿੰਦੇ ਆ ਕਿ ਡਰਾਅ ਤੇ ਲੋਟਰੀ ਸਿਸਟਮ ਚੱਲਦੇ ਆ, ਉਹਦੇ ਵਿੱਚ ਵੀ ਉਹ ਇੰਡਕਟ ਹੋ ਸਕਦੇ ਆ। ਪਰ ਜਿਹੜਾ ਇੱਕ ਵਰਲਡ ਕਲਾਸ ਡਾਕਟਰ ਹੈ, ਉਹਨੂੰ ਇੱਕ PR ਉਹਨੂੰ ਇੱਕ ਇੰਪੋਰਟੈਂਟ ਨਹੀਂ ਹੈ। ਉਹਨੂੰ ਸਭ ਤੋਂ ਵੱਡਾ ਇਹ ਹੁੰਦਾ ਗਿਵ ਬੈਕ ਟੂ ਸੁਸਾਇਟੀ, ਸਮਾਜ ਲਈ ਮੈਂ ਕੀ ਦੇ ਸਕਦਾ ਵਾਂ। ਇਹ ਐਂਬੀਸ਼ਨ ਲੈ ਕੇ ਡਾਕਟਰ ਪ੍ਰੋਫੈਸ਼ਨ ਚੁਣਿਆ ਜਾਂਦਾ ਵਾ। ਔਰ ਵਾਕਈ ਜਿਹਨੂੰ ਕਹਿੰਦੇ ਕਿ ਦੇਸ਼ ਭਗਤ ਯੂਨੀਵਰਸਿਟੀ ਆਪਣੇ ਆਪ ਦੇ ਵਿੱਚ ਇਹ ਨਵਾਂ ਜਿਹੜਾ ਉਪਰਾਲਾ ਕੀਤਾ ਹੈ, ਅਪੋਰਚੁਨਿਟੀ ਲੈ ਕੇ ਆਈ ਹੈ, ਇਹ ਬਹੁਤ ਵੱਡੀ ਚੀਜ਼ ਹੈ ਪੰਜਾਬੀਆਂ ਲਈ ਵੀ। ਸਾਡੇ ਸੂਬੇ ਦਾ ਨਾਮ ਵੀ ਹੋਊਗਾ ਔਰ ਪੂਰਾ ਦੇਸ਼ ਦਾ ਨਾਮ ਵੀ ਹੋਊਗਾ। ਉਹ ਸਾਡੇ ਜਿਹੜੇ ਡਾਕਟਰ ਹੈ, ਇਹੋ ਜਿਹੀ ਵਰਲਡ ਕਲਾਸ ਡਾਕਟਰ ਬਣ ਕੇ ਨਿਕਲਣਗੇ ਔਰ ਪ੍ਰੈਕਟਿਸ ਕਰਨਗੇ ਦੇਸ਼ ਵਿਦੇਸ਼ਾਂ ਦੇ ਵਿੱਚ।
ਕਰੰਟ ਈਅਰ 'ਚ ਤੁਹਾਡਾ ਕੀ ਟਾਰਗੇਟ ਹੈ, ਕਿੰਨੇ ਕੁ ਨੂੰ ਐਨਰੋਲ ਕਰਨੇ ਹੋ?
ਅਸੀਂ ਅਪਰੋਕਸੀਮੇਟਲੀ 100 ਸਟੂਡੈਂਟ ਦਾ ਬੈਚ ਜਿਹੜਾ ਅਸੀਂ ਲੈ ਕੇ ਜਾ ਰਹੇ ਹਾਂ ਉੱਥੇ ਸੈਪਟੰਬਰ ਦੇ ਵਿੱਚ।